ਬੇਨਤੀ ਕਰਾਂ, ਸਾਨੂੰ ਦੇਖਣਾ ਪਏਗਾ ਕਿ ਅੱਜ ਸਾਡਾ ਪੰਥ ਕੀ ਕੰਮ ਕਰ ਰਿਹਾ ਹੈ। ਅੱਜ ਸਾਡੇ ਬਾਬਿਆਂ ਦਾ ਇਸ ਗੱਲ ਤੇ ਜ਼ੋਰ ਲੱਗਾ ਹੈ ਕਿ ਗੁਰਦੁਆਰਿਆਂ ਨੂੰ ਸੋਨੇ ਵਿੱਚ ਮੜ੍ਹ ਦਿਓ, ਗੁਰਦੁਆਰਿਆਂ ਨੂੰ ਸੰਗਮਰਮਰ ਦੇ ਵਿੱਚ ਮੜ੍ਹ ਦਿਓ, ਜਾਂ ਇਹਨਾਂ ਦਾ ਜ਼ੋਰ ਲੱਗਾ ਹੈ ਕਿ ਜਿੱਥੇ ਇੱਕ ਪਿੰਡ ਦੇ ਵਿੱਚ ਪਹਿਲਾਂ ਹੀ 5 ਗੁਰਦੁਆਰੇ ਨੇ, ਉੱਥੇ 6ਵਾਂ ਗੁਰਦੁਆਰਾ ਬਣਾਉਣਾ ਸ਼ੁਰੂ ਕਰ ਦਿਓ। ਹੁਣ ਸਾਡੀ ਕੌਮ ਦਾ ਜ਼ੋਰ ਇਹਨਾਂ ਕੰਮਾਂ ਤੇ ਲੱਗਾ ਹੈ ਕਿ ਗੁਰਦੁਆਰਿਆਂ ਤੇ ਸੋਨਾ ਲਾ ਲਓ, ਇੱਕ ਪਿੰਡ ਦੇ ਵਿੱਚ 5-5 ਗੁਰਦੁਆਰੇ ਬਣਾ ਲਓ, ਵਾਧੂ ਦੇ ਲੰਗਰ ਲਾ ਲਓ, ਨਗਰ ਕੀਰਤਨ ਕੱਢ ਲਓ, ਪਖੰਡੀ ਬਾਬਿਆਂ ਦੀਆਂ ਬਰਸੀਆਂ ਮਨਾ ਲਓ। ਸਾਡਾ ਸਾਰਾ ਜ਼ੋਰ ਇਹਨਾਂ ਕੰਮਾਂ ਤੇ ਲੱਗਾ ਹੋਇਆ ਹੈ। ਤੇ ਪਰ ਤੁਸੀਂ ਦੇਖੋ ਕਿ ਡੇਰੇਦਾਰ ਇਹ ਕੰਮ ਨਹੀਂ ਕਰਦੇ। ਜਿੰਨੇ ਵੀ ਡੇਰੇ ਨੇ ਉਹ ਨਾ ਤੇ ਆਪਣੇ ਧਾਰਮਿਕ ਸਥਾਨਾਂ ਤੇ ਸੋਨਾ ਲਾਉਂਦੇ ਨੇ, ਨਾ ਹੀ ਉਹ ਆਪਣੇ ਪੂਰਵਜਾਂ ਦੀਆਂ ਬਰਸੀਆਂ ਮਨਾਉਂਦੇ ਨੇ, ਨਾ ਹੀ ਉਹ ਵਾਧੂ ਦੇ ਲੰਗਰ ਲਾਉਂਦੇ ਨੇ। ਹੁਣ ਦੇਖੋ, ਡੇਰੇਦਾਰਾਂ ਦਾ ਨਾ ਕੋਈ ਸਿਧਾਂਤ, ਨਾ ਕੋਈ ਫਲਸਫਾ, ਨਾ ਕੋਈ ਉਹਨਾਂ ਦੀ ਕੁਰਬਾਨੀ, ਪਰ ਉਹ ਕਰ ਕੀ ਰਹੇ ਨੇ? ਤੁਸੀਂ ਦੇਖੋ, ਜਿਹੜਾ ਗੁਰੂ ਨਾਨਕ ਨੇ ਸਿਧਾਂਤ ਦਿੱਤਾ ਸੀ ਨਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਮੈਂ ਕਹਿੰਦਾ ਅੱਜ ਸਮੇਂ ਦੀ ਨਬਜ ਨੂੰ ਪਛਾਣ ਕੇ ਡੇਰੇਦਾਰ ਅੱਜ ਇਸ ਸਿਧਾਂਤ ਤੇ ਪਹਿਰਾ ਦੇ ਰਹੇ ਨੇ। ਕਿਵੇਂ ਪਹਿਰਾ ਦੇ ਰਹੇ ਨੇ? ਮੈਂ ਇੱਕ ਡੇਰੇਦਾਰ ਦੀ ਉਦਾਹਰਨ ਦਵਾਂ। ਸਰਸੇ ਵਾਲੇ ਨੇ ਇੱਕ ਫੋਰਸ ਬਣਾਈ ਹੈ, ਸ਼ਾਹ ਸਤਨਾਮ ਗ੍ਰੀਨ ਵੈਲਫੇਅਰ ਫੋਰਸ। ਕਦੇ ਤਾਂ ਇਹ ਉਸ ਫੋਰਸ ਦੀ ਅਗਵਾਈ ਦੇ ਵਿੱਚ ਖੂਨਦਾਨ ਕੈਂਪ ਲਾਉਂਦਾ ਹੈ ਤੇ ਇੱਕ ਦਿਨ ਦੇ ਵਿੱਚ 43,000 ਯੂਨਿਟ ਤੋਂ ਉੱਪਰ ਖੂਨ ਇਕੱਠਾ ਕਰਕੇ ਵਿਸ਼ਵ ਰਿਕਾਰਡ ਬਣਾਉਂਦਾ ਹੈ। ਤੇ ਕਦੇ ਇੱਕ ਦਿਨ ਦੇ ਵਿੱਚ ਅੱਖਾਂ ਦੀ ਜਾਂਚ ਦਾ ਕੈਂਪ ਲਗਾਉਂਦਾ ਹੈ ਤੇ ਇੱਕੇ ਦਿਨ ਦੇ ਵਿੱਚ 5000 ਤੋਂ ਉੱਪਰ ਅੱਖਾਂ ਬਣਾ ਕੇ ਤੇ ਗਿਨੀਜ਼ ਬੁੱਕ ਦੇ ਵਿੱਚ ਆਪਣਾ ਨਾਂ ਦਰਜ ਕਰਵਾ ਰਿਹਾ ਹੈ। ਹੁਣ ਇਹ ਸਾਰੇ ਕੰਮ ਸਮਾਜ ਸੇਵਾ ਦੇ ਨੇ। ਕਦੇ ਇਸੇ ਫੋਰਸ ਦੀ ਅਗਵਾਈ ਦੇ ਵਿੱਚ ਇੱਕ ਦਿਨ ਦੇ ਵਿੱਚ 68,73,000 ਪੌਦਾ ਲਗਾ ਕੇ ਵਿਸ਼ਵ ਰਿਕਾਰਡ ਬਣਾ ਰਿਹਾ ਹੈ। ਹੁਣ ਇਹ ਸਾਰੇ ਕੰਮ ਗੁਰੂ ਕੇ ਸਿੱਖੋ ਸਮਾਜ ਸੇਵਾ ਦੇ ਨੇ। ਸਿਧਾਂਤ ਸਾਡਾ ਸੀ, ਪਰ ਡੇਰੇਦਾਰਾਂ ਨੇ ਹਾਈਜੈਕ ਕਰਕੇ ਤੇ ਆਪਣੇ ਹੱਕ ਦੇ ਵਿੱਚ ਭੁਗਤਾਇਆ ਤੇ ਇਹਦਾ ਪ੍ਰਭਾਵ ਇਹ ਪਿਆ ਕਿ ਲੋਕ ਉਹਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਗਏ। ਹੁਣ ਦੂਸਰਾ ਪੱਖ, ਕਿਸੇ ਡੇਰੇ ਦਾ ਕੋਈ ਸ਼ਰਧਾਲੂ ਹੈ, ਮੰਨ ਲਓ ਆਰਥਿਕ ਪੱਖੋਂ ਕਮਜ਼ੋਰ ਹੈ, ਉਸਨੇ ਆਪਣੀ ਧੀ ਦਾ ਵਿਆਹ ਕਰਨਾ ਹੈ ਤੇ ਬੇਨਤੀ ਕਰਾਂ ਉਸ ਨੂੰ ਕਿਸੇ ਦੇ ਕੋਲ ਪੱਲਾ ਅੱਡ ਕੇ ਮੰਗਣ ਦੀ ਲੋੜ ਨਹੀਂ ਪਏਗੀ। ਜਿਸ ਡੇਰੇ ਨਾਲ ਉਹ ਸੰਬੰਧ ਰੱਖਦਾ, ਉਹ ਡੇਰੇਦਾਰ ਉਸ ਦੀ ਧੀ ਦਾ ਵਿਆਹ ਕਰੇਗਾ।
2 ਨੰਬਰ ਪੁਆਇੰਟ ਜਰਾ ਧਿਆਨ ਨਾਲ ਸੁਣਿਓ। ਜੇਕਰ ਕਿਸੇ ਡੇਰੇ ਦਾ ਕੋਈ ਸ਼ਰਧਾਲੂ ਬਿਮਾਰ ਹੋ ਜਾਵੇ, ਵੱਡੀ ਤੋਂ ਵੱਡੀ ਬਿਮਾਰੀ ਲੱਗ ਜਾਵੇ, ਤੇ ਉਹਦਾ ਇਲਾਜ ਉਸ ਡੇਰੇ ਨਾਲ ਬਣੇ ਸੰਬੰਧਿਤ ਹਸਪਤਾਲ ਦੇ ਵਿੱਚ ਹੋਏਗਾ ਤੇ ਖਰਚਾ ਵੀ ਉਸ ਦਾ ਕੋਈ ਨਹੀਂ ਲਿਆ ਜਾਏਗਾ। ਹੁਣ ਸਾਡੇ ਵੱਲ ਆ ਜਾਓ। ਸਾਡੇ ਕਿਸੇ ਗਰੀਬ ਸਿੱਖ ਨੇ ਆਪਣੀ ਧੀ ਦਾ ਵਿਆਹ ਕਰਨਾ ਹੋਵੇ ਤਾਂ ਤੁਸੀਂ ਦੱਸੋ ਉਹਦੀ ਬਾਂਹ ਕੌਣ ਫੜੇਗਾ? ਹੈ ਕੋਈ ਸੰਸਥਾ ਇਹੋ ਜਿਹੀ? ਇੱਕਾ ਦੁੱਕਾ ਸੰਸਥਾਵਾਂ ਨੂੰ ਛੱਡ ਕੇ ਗਰੀਬ ਸਿੱਖ ਦੀ ਬਾਂਹ ਫੜਨ ਨੂੰ ਕੋਈ ਤਿਆਰ ਨਹੀਂ ਹੈ। ਜੇਕਰ ਸਾਡਾ ਗਰੀਬ ਸਿੱਖ ਭਿਆਨਕ ਬਿਮਾਰੀ ਤੋਂ ਪੀੜਤ ਹੋਵੇ ਤੇ ਤੁਸੀਂ ਦੱਸੋ ਕਿਹੜੇ ਹਸਪਤਾਲ ਦੇ ਵਿੱਚੋਂ ਜਾ ਕੇ ਇਲਾਜ ਕਰਵਾਏ? ਇੱਥੇ ਤਾਂ ਸਾਡੇ ਜਿਨ੍ਹਾਂ ਨੂੰ ਲੋਕ ਮਹਾਂਪੁਰਸ਼ ਕਹਿੰਦੇ ਨੇ, ਪਹਿਲਾਂ ਤੇ ਉਹ ਕਾਰ ਸੇਵਾ ਦੇ ਨਾਂ ਤੇ ਹਸਪਤਾਲ ਬਣਾਉਂਦੇ ਨੇ, ਫਿਰ ਜਦੋਂ ਹਸਪਤਾਲ ਬਣ ਕੇ ਤਿਆਰ ਹੋ ਜਾਂਦਾ ਹੈ, ਜਦੋਂ ਕਮਾਈ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਪ੍ਰਾਈਵੇਟ ਫਰਮਾਂ ਨੂੰ ਠੇਕੇ ਤੇ ਦੇ ਦਿੱਤਾ ਜਾਂਦਾ ਹੈ। ਮਾਝੇ ਦੇ ਵਿੱਚ ਤੁਸੀਂ ਕਦੇ ਗਏ ਹੋਵੋਗੇ ਨਾ, ਮਾਝੇ ਦੇ ਵਿੱਚ ਇੱਕ ਹਸਪਤਾਲ ਇਦਾਂ ਹੀ ਬਣਿਆ। ਪਹਿਲਾਂ ਸੰਗਤਾਂ ਦੇ ਕੋਲੋਂ ਟੋਕਰੀ ਢਵਾਈ ਗਈ, ਕਾਰ ਸੇਵਾ ਦੇ ਨਾਂ ਤੇ ਹਸਪਤਾਲ ਬਣਾਇਆ, ਫਿਰ ਜਦੋਂ ਬਣ ਕੇ ਤਿਆਰ ਹੋ ਗਿਆ ਤੇ ਫਿਰ ਪ੍ਰਾਈਵੇਟ ਫਰਮ ਨੂੰ ਠੇਕੇ ਤੇ ਦੇ ਦਿੱਤਾ ਗਿਆ। ਮੈਂ ਕਹਿੰਦਾ ਕਿਉਂ ਨਾ ਲੋਕ ਡੇਰਿਆਂ ਵੱਲ ਜਾਣ? ਤੁਸੀਂ ਇਹਨਾਂ ਕੰਮਾਂ ਵੱਲੋਂ ਹਟੋਗੇ ਤਾਂ ਤਾਂ ਹੀ ਲੋਕ ਤੁਹਾਡੇ ਵੱਲ ਆਉਣਗੇ। ਬੇਨਤੀ ਕਰਾਂ, ਜਿੰਨਾ ਚਿਰ ਅਸੀਂ ਗੁਰਦੁਆਰਿਆਂ ਤੇ ਸੋਨਾ ਲਾਉਣਾ, ਪਖੰਡੀ ਬਾਬਿਆਂ ਦੀਆਂ ਬਰਸੀਆਂ ਮਨਾਉਣੀਆਂ ਤੇ ਵਾਧੂ ਦੇ ਲੰਗਰ ਲਾਉਣੇ, ਲੰਗਰ ਸਮੇਂ ਦੀ ਲੋੜ ਹੈ, ਪਰ ਜਿਹੜੀ ਲੰਗਰ ਦੀ ਰੂਪ ਰੇਖਾ ਅੱਜ ਅਸੀਂ ਬਣਾ ਕੇ ਬੈਠੇ ਹਾਂ, 36 36 ਪ੍ਰਕਾਰ ਦੇ ਲੰਗਰ ਲਾਉਣੇ ਬਾਬੇ ਨਾਨਕ ਨੇ ਨਹੀਂ ਸਿਖਾਏ। ਅੱਜ ਤੇ ਜ਼ੁਬਾਨ ਦੇ ਚਸਕਿਆਂ ਦੇ ਵਿੱਚ ਪੈ ਕੇ ਅਸੀਂ ਵਾਧੂ ਦੇ ਲੰਗਰ ਲਾ ਕੇ ਕੌਮ ਦਾ ਸਰਮਾਇਆ ਖਰਾਬ ਕਰ ਰਹੇ ਹਾਂ। ਲੰਗਰ ਲਾਓ, ਦਾਲ ਫੁਲਕੇ ਦਾ ਲੰਗਰ ਲਾਓ, ਜਿਹੜਾ ਇੱਕ ਗਰੀਬ ਦਾ ਢਿੱਡ ਭਰ ਸਕੇ। ਪਰ ਅੱਜ ਲੰਗਰ ਵੀ ਮਲਕ ਭਾਗੋਆਂ ਦਾ ਹੋ ਗਿਆ, ਲੰਗਰ ਵੀ ਭਾਈ ਲਾਲੋ ਦਾ ਨਹੀਂ ਰਿਹਾ।